ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜ਼ਰੂਰੀ ਅਪਡੇਟ ਆ, ਰਾਤ ਦੇ ਤਕਰੀਬਨ 1:30 ਵੱਜ ਚੁੱਕੇ, ਆਪਾਂ ਸਮਾਪਤੀ ਕਰਕੇ ਆਏ ਸੀ। ਆਪਾਂ ਮੇਨ ਗੱਲ ਹੀ ਕਰਨੀ ਹੈ ਕਿ ਹੜ੍ਹਾਂ ਦੇ ਵਿੱਚ ਜਿਹੜੇ ਹੜ੍ਹਾਂ ਨਾਲ ਨੁਕਸਾਨ ਹੋਇਆ ਪਰਿਵਾਰਾਂ ਦਾ, ਆਪਾਂ ਸਾਰੇ ਲੱਗੇ ਹੋਏ ਨੇ। ਤੁਹਾਡੇ ਵੀ ਮੈਸੇਜ ਆਏ ਸੀ ਕਿ ਆਪਾਂ ਕਿਵੇਂ ਸੇਵਾ ਨਿਭਾ ਸਕਦੇ ਹਾਂ। ਦੇਖੋ ਜੀ, ਉੱਥੇ ਹੁਣ ਰਾਸ਼ਨ ਬਹੁਤ ਓਵਰ ਹੋ ਚੁੱਕਿਆ, ਉੱਥੇ ਹੁਣ ਲੋੜ ਆ, ਆਪਾਂ ਉੱਥੇ ਮੋਰਚਾ ਲੰਮਾ ਚੱਲਣਾ, ਆਪਾਂ ਡੀਜ਼ਲ ਦੀ ਸੇਵਾ ਲਈ ਆ। ਆਪਾਂ ਉੱਥੇ ਡੀਜ਼ਲ ਸੇਵਾ ਦੇ ਵਿੱਚ ਜਿੰਨਾ ਹੋ ਸਕੇ ਆਪਾਂ ਸਾਰੇ ਪਰਿਵਾਰਾਂ ਦਾ ਸਾਥ ਦੇਣਾ, ਇੱਕ ਦੂਜੇ ਦੇ ਨਾਲ ਮਿਲ ਕੇ ਵਿਚਾਰ ਕਰਕੇ ਚੱਲੋ, ਸੇਵਾ ਆਪਦੇ ਹੱਥੀਂ ਜਾ ਕੇ ਕਰੋ ਤਾਂ ਸਭ ਨਾਲੋਂ ਵਧੀਆ ਗੱਲ ਆ। ਜਿੰਨੇ ਵੀ ਪਰਿਵਾਰ ਆਪਾਂ ਰਲ ਕੇ ਸੇਵਾ ਕਰਨੀ ਚਾਹੁੰਦੇ ਆ ਤਾਂ ਆਪਾਂ ਉੱਥੇ ਡੀਜ਼ਲ ਦੀ ਸੇਵਾ ਦੇ ਵਿੱਚ ਆਪਾਂ ਹੰਭਲਾ ਮਾਰਿਆ ਹੋਇਆ ਤੇ ਆਪਾਂ ਉੱਥੇ ਡੀਜ਼ਲ ਦੀ ਸੇਵਾ ਦੇ ਵਿੱਚ ਪਹੁੰਚਣਾ ਲੈ ਕੇ। ਬੇਨਤੀ ਇਹ ਆ ਸਾਰਿਆਂ ਦੇ ਚਰਨਾਂ ਦੇ ਵਿੱਚ ਕਿ ਜਿੰਨੇ ਵੀ ਉੱਥੇ ਸਾਡੇ ਹੁਣ ਆਪਾਂ ਰਾਤ ਨੂੰ 1-1:30 ਵਜੇ ਆਪਾਂ ਤੁਰਦੇ ਹੁੰਦੇ ਆ, ਜਿੰਨੇ ਵੀ ਵੀਰਾਂ ਨਾਲ ਉੱਥੇ ਮਿਲ ਕੇ ਆਏ ਆ, ਕੈਂਪ ਲੱਗੇ ਹੋਏ ਨੇ, ਸਾਰਿਆਂ ਨੇ ਇੱਕੋ ਹੀ ਗੱਲ ਕਹੀ ਹੈ ਕਿ ਬਾਈ ਉੱਥੇ ਹੁਣ ਰਾਸ਼ਨ ਇਸ ਟਾਈਮ ਲੋੜ ਆ, ਇਹ ਨਾ ਹੋਵੇ ਆਪਣਾ ਉੱਥੇ ਰਾਸ਼ਨ ਲੋੜ ਤੋਂ ਜ਼ਿਆਦਾ ਆਪਾਂ ਦੁਰਵਰਤੋਂ ਨਾ ਕਰੀਏ, ਜਿਹੜੇ ਸਰੀਰਾਂ ਨੂੰ ਲੋੜ ਆ ਉਹਨਾਂ ਤੱਕ ਪਹੁੰਚੇ, ਫੇਰ ਸਾਡੀ ਸੇਵਾ ਸਫਲ ਆ। ਇਹ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਆ ਕਿ ਇਸ ਚੀਜ਼ ਤੋਂ ਬਚ ਕੇ ਰਹੋ। ਇਹ ਮੋਰਚਾ ਲੰਮਾ ਚੱਲਣਾ, ਕੋਈ ਮਹੀਨੇ 2 ਮਹੀਨੇ ਦੀ ਗੱਲ ਨਹੀਂ। ਤੇ ਜਿਹੜੇ ਵੀ ਲੱਗੇ ਹੋਏ ਨੇ ਪਿਛਲੇ 1 ਮਹੀਨੇ ਤੋਂ, ਸਾਰਿਆਂ ਦੇ ਚਰਨਾਂ ਵਿੱਚ ਨਮਨ ਆ, ਜਿਨ੍ਹਾਂ ਨੇ ਇੱਕ ਰਾਤ ਵੀ ਆਪਦੇ ਘਰ ਜਾ ਕੇ ਨਹੀਂ ਦੇਖਿਆ, ਉੱਥੇ ਦਿਨ ਰਾਤ ਸੇਵਾ ਨਿਭਾ ਰਹੇ ਨੇ। ਮਹਾਰਾਜ ਤੁਹਾਨੂੰ ਸਭ ਨੂੰ ਜਾਣੀ ਜਾਣ ਨੇ, ਤੁਹਾਡੇ ਸਭ ਦੀ ਸੇਵਾ ਪ੍ਰਵਾਨ ਆ ਸੱਚਖੰਡ ਦੇ ਵਿੱਚ। ਮਹਾਰਾਜ ਚੜ੍ਹਦੀ ਕਲਾ ਬਖਸ਼ਣ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।